ਅਸੀਂ ਮਾਡਲ ਟਾਊਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਤੇ ਨਤਮਸਤਕ ਹੋ ਕੇ ਬਾਬਾ ਜੀ ਦਾ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਉਸ ਤੋਂ ਬਾਅਦ ਅਸੀਂ ਚਾਲੇ ਪਾਇਆ, ਤਾਂ ਕਿ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਿੰਘ ਨੇ ਤੇ ਸਿੰਘਾਂ ਸ਼ਹੀਦਾਂ ਦੇ ਪਹਿਰੇ ਤੇ ਨਾਰੇ, ਉਹਨਾਂ ਦੇ ਜੈਕਾਰੇ ਗੂੰਜ ਰਹੇ ਨੇ।
ਪੰਜਾਬ ਦੀ ਜਵਾਨੀ ਦੀ ਤੁਸੀਂ ਗੱਲ ਕੀਤੀ, ਮੈਂ ਕਿਹਾ ਪੰਜਾਬ ਦੀ ਜਵਾਨੀ ਤਾਂ ਕਹਿੰਦੇ ਨਸ਼ਿਆਂ 'ਚ ਰੁੜ ਰਹੀ ਆ, ਜਾਂ ਜਿਹੜੇ ਨੌਜਵਾਨਾਂ ਨੂੰ ਨੌਕਰੀ ਮਿਲਦੀ ਉਹ ਬਾਹਰ ਜਾ ਰਹੇ ਨੇ।
ਦੇਖੋ, ਜਿਹੜੇ ਦਸ ਵੀਹ ਪਰਸੈਂਟ ਨੌਜਵਾਨ ਭਟਕ ਕੇ ਉਸ ਰਸਤੇ ਤੇ ਤੁਰੇ ਆ ਨਾ, ਉਹਨਾਂ ਨੂੰ ਵਾਪਸ ਲਿਆਉਣਾ ਹੀ ਸਾਡਾ ਇੱਕ ਟੀਚਾ ਹੈ। ਤੇ ਜਿਹੜੇ ਸਾਡੇ ਭਰਾ ਜਿਹੜੇ ਉਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਰਹੇ ਸੀ, ਪਤਾ ਨਹੀਂ ਸਰਕਾਰ ਨੂੰ ਕਿਉਂ ਨਹੀਂ ਮਨਜ਼ੂਰ ਹੋਇਆ, ਸਰਕਾਰ ਨੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਭੇਜਤਾ।
ਪੰਜਾਬ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ, ਦੋ ਸਾਲਾਂ ਦਾ ਉਹਨਾਂ ਦਾ ਕਾਰਗੁਜ਼ਾਰੀ?
ਦੇਖੋ ਜੀ, ਜ਼ੀਰੋ ਕਾਰਜ ਕਾਰਗੁਜ਼ਾਰੀ ਆ। ਜੇ ਕਾਰਗੁਜ਼ਾਰੀ ਹੋਵੇ, ਲੋਕਾਂ ਮੂਹਰੇ ਤਰਨੇ ਤਰਲੇ ਨਾ ਕਰਨੇ ਪੈਣ ਸਰਕਾਰ ਨੂੰ। ਸਰਕਾਰ ਦੀ ਬਹੁਤ ਬੁਰੀ ਹਾਲਤ ਆ। ਅੱਜ ਸਰਕਾਰ ਨੂੰ ਪਿੰਡ ਪਿੰਡ ਸਰਕਾਰ ਦੇ ਮੰਤਰੀਆਂ ਨੂੰ ਲੋਕ ਘੇਰ ਰਹੇ ਆ। ਸੋ ਜੇ ਕੰਮ ਕੀਤਾ ਹੁੰਦਾ ਦੋ ਢਾਈ ਸਾਲਾਂ ਦੇ ਵਿੱਚ ਤਾਂ ਇਹੋ ਜਿਹੀ ਹਾਲਤ ਨਾ ਹੁੰਦੀ। ਮੈਂ ਹੈਰਾਨ ਹੁੰਨਾ ਕਿ ਕੁਰਸੀ ਤੇ ਬੈਠ ਕੇ ਕੁਰਸੀ ਵਰਗੇ ਹੋ ਜਾਂਦੇ ਆ। ਬੰਦਾ ਉਹ ਆ, ਮਰਦ ਉਹ ਆ, ਸਿਆਸਤਦਾਨ ਉਹ ਆ ਜਿਹੜਾ ਕੁਰਸੀ ਤੇ ਬੈਠ ਕੇ ਕੁਰਸੀ ਦੀਆਂ ਰਹੁ ਰੀਤਾਂ ਬਦਲੇ, ਕੁਰਸੀ ਨਾਲ ਨਾ ਬਦਲੇ। ਪਰਸੋਂ ਦੇਖਿਆ ਤੁਸੀਂ, ਚਾਰ ਦਿਨ ਪਹਿਲਾਂ ਮੌੜ ਮੰਡੀ ਦੇ ਵਿੱਚ ਵਿੱਚ ਬੈਠ ਕੇ ਭੱਜਿਆ ਗੱਡੀ ਦੇ। ਇਹ ਸਾਡੇ ਰਾਜੇ ਥੋੜੀ ਆ, ਇਹੋ ਜਿਹੇ ਰਾਜੇ ਥੋੜੀ ਹੁੰਦੇ ਸਾਡੇ। ਸਰਦਾਰਾਂ ਦੇ ਘਰੇ ਜੰਮ ਕੇ ਤੁਸੀਂ ਸਰਦਾਰਾਂ ਵਾਲੀ ਗੱਲ ਤਾਂ ਕਰੋ ਯਾਰ।
ਤਾਂ ਕਿੱਕਲੀਆਂ ਪਾ ਰਿਹਾ, ਰੰਗਲਾ ਪੰਜਾਬ ਬਣ ਰਿਹਾ, ਕਿੱਕਲੀਆਂ ਸੁਣੀਆਂ ਤੁਸੀਂ?
ਕਿੱਕਲੀਆਂ ਕਿੱਕਲੀਆਂ ਦਾ ਜ਼ਮਾਨਾ ਨਹੀਂ ਗਿਆ ਹੁਣ, ਕੰਮ ਦਾ ਜ਼ਮਾਨਾ। ਲੋਕ ਬੜੇ ਸਿਆਣੇ ਨੇ, ਕਿਸਾਨਾਂ ਦੇ ਪੁੱਤ ਜਾਗਰੂਕ ਨੇ। ਕਿਸਾਨਾਂ ਦੇ ਪੁੱਤ ਆ ਸੜਕਾਂ ਤੇ, ਕਿਸਾਨਾਂ ਦੇ ਪੁੱਤ ਨੇ ਧੁੱਪੇ ਫਿਰ ਰਹੇ ਆ ਭਰਾ ਦਾ ਸਾਥ ਦੇਣ ਲਈ। ਇਹ ਪਿਆਰ ਆ, ਇਹ ਕਮਾਓ। ਉਹਦੇ ਰੁਤਬੇ ਥੋੜੀ ਕਮਾਉਣੇ ਆ ਯਾਰ, ਉਹਦੇ ਰੁਤਬੇ ਤਾਂ ਲੈ ਕੇ ਪੰਜ ਪੰਜ ਵਾਰੀ ਬਣ ਕੇ ਮੁੱਖ ਮੰਤਰੀ ਵੀ ਚਲੇ ਗਏ। ਅਫਗਾਨਿਸਤਾਨ ਵਾਲੇ ਬੜੇ ਤਕੜੇ ਨੇ, ਯੋਧੇ ਨੇ ਉਹ ਵੀ, ਉਹ ਵੀ ਬਹੁਤ ਲੜਾਕੂ ਨੇ। ਅਫਗਾਨੀਆਂ ਨੇ ਇੰਗਲੈਂਡ ਵਾਲੇ ਵੀ ਕੁੱਟ ਕੇ ਭਜਾਏ ਹੋਏ ਆ, ਤੁਹਾਨੂੰ ਪਤਾ ਹੋਣਾ। ਅਫਗਾਨੀਆਂ ਨੇ ਰਸ਼ੀਆ ਦਾ ਬਾਰਡਰ ਨਾਲ ਲੱਗਦਾ ਉਹ ਵੀ ਭਜਾਏ ਆ। ਅਮਰੀਕਾ ਵਾਲੇ ਸਾਲ ਪਹਿਲਾਂ ਤੁਸੀਂ ਦੇਖੇ ਹੋਣੇ ਵੀਡੀਓ, ਜਹਾਜ਼ ਤੇ ਅਸਲਾ ਡਾਲਰ ਛੱਡ ਕੇ ਭੱਜਿਆ ਅਮਰੀਕਾ। ਵੱਡੇ ਵੱਡੇ ਹਥਿਆਰ ਸੀ ਇਹਨਾਂ ਕੋਲੇ, ਹਥਿਆਰਾਂ ਨਾਲ ਅਫਗਾਨੀ ਕਾਬ ਕਾਬੂ ਨਹੀਂ ਆਏ। ਤੇ ਖੈਬਰ ਦਰੇ ਦੇ ਉੱਤੇ ਕੇਸਰੀ ਕਿਹਨੇ ਚੜਾਇਆ ਸੀ? ਬਾਬਾ ਜਰਨੈਲ ਹਰੀ ਸਿੰਘ ਨਲੂਏ ਨੇ। ਕਿਉਂ? ਉੱਥੇ ਹਥਿਆਰ ਨਹੀਂ ਜਿੱਤੇ, ਉੱਥੇ ਕਿਰਦਾਰ ਜਿੱਤਿਆ ਸੀ। ਬਾਬੇ ਦਾ ਕਿਰਦਾਰ ਉੱਚਾ ਸੀ, ਨਹੀਂ ਤਾਂ ਵੱਡੇ ਵੱਡੇ ਹਥਿਆਰਾਂ ਵਾਲੇ ਤਾਂ ਉਹਨਾਂ ਨੇ ਭਜਾ ਤੇ।
ਸਮਾਜ ਨੂੰ ਪਤਾ ਇੱਕ ਚੀਜ਼ ਇੱਕ ਤਰੀਕ ਨੂੰ ਕੀ ਹੋਇਆ ਸੀ ਕਿ ਵਾਕਈ ਕਾਂਗਰਸ ਨੂੰ ਕੀ ਸਿੱਖ ਵੋਟ ਪਾਏਗਾ?
ਉਹ ਕਾਂਗਰਸ ਨੇ ਬੰਦਾ ਹੀ ਉਹੋ ਜਿਹਾ ਖੜਾ ਕਰਤਾ ਜਿਹੜਾ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਹੈ। ਸਾਡੀ ਮਾਂ ਮਾਂ ਜਨਮ ਦੇਣ ਵਾਲੀ ਹੁੰਦੀ ਆ। ਸਾਡੀ ਮਾਂ ਮਾਤਾ ਧਰਤ ਮਹੱਤ, ਸਾਡੀ ਮਾਂ ਹੈ ਮਾਤਾ ਸਾਹਿਬ ਕੌਰ, ਸਾਡੀ ਮਾਂ ਹੈ ਮਾਤਾ ਗੁਜਰ ਕੌਰ। ਤੁਹਾਡੀ ਮਾਂ ਭਾਈ ਇੰਦਰਾ ਗਾਂਧੀ ਹੋਊ, ਤੁਸੀਂ ਕਾਤਲ ਨੂੰ ਮਾਂ ਬਣਾਈ ਰੱਖੋ। ਔਰ ਕਈ ਲੋਕ ਕਹਿਣਗੇ ਕਮਲਜੀਤ ਅੱਜ ਕਹਿੰਦਾ, ਕਮਲਜੀਤ ਕਾਂਗਰਸ 'ਚ ਰਹਿੰਦਿਆਂ ਵੀ ਕਹਿੰਦਾ ਸੀ ਜਦੋਂ ਤੱਕ ਸਾਹਾਂ 'ਚ ਸਾਹ ਹੈ ਇੰਦਰਾ ਗਾਂਧੀ ਮੁਰਦਾਬਾਦ ਹੀ ਰਹੂਗੀ।
ਅਸੀਂ ਮੁਕਾਬਲਾ ਕਰਨ ਲਈ ਨਹੀਂ ਆਏ ਹੋਏ, ਅਸੀਂ ਇੱਕ ਸੋਚ, ਇੱਕ ਵਿਚਾਰ ਨਾਲ ਖੜਨ ਵਾਲਿਆਂ ਦੀ ਗਿਣਤੀ ਕਰਾਉਣ ਆਏ ਆ। ਇਹਨਾਂ ਨੂੰ ਕਹਿਣ ਆਏ ਆ ਸੰਗਤਾਂ ਨੂੰ ਕਿ ਭੀੜ ਦਾ ਹਿੱਸਾ ਨਹੀਂ ਬਣਨਾ, ਵਿਚਾਰ ਦਾ ਹਿੱਸਾ ਬਣਨਾ ਹੈ, ਸੋਚ ਦਾ ਹਿੱਸਾ ਬਣਨਾ। ਉਸ ਵਿਚਾਰ ਦਾ ਹਿੱਸਾ ਜਿਹੜਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ ਹੈ। ਉਮਰਾਂ ਬੇਸ਼ੱਕ ਛੋਟੀਆਂ ਸੀ, ਸੱਤ ਤੇ ਨੌਂ ਸਾਲ ਦੀਆਂ, ਪਰ ਵਿਚਾਰ ਬਹੁਤ ਵੱਡਾ ਸੀ ਬਾਬਿਆਂ ਦਾ। ਉਸ ਵਿਚਾਰ ਨੂੰ ਲੈ ਕੇ ਤੁਰੇ ਆ ਜਿਹੜਾ ਵਿਚਾਰ ਨਾ ਦਬਦਾ ਹੈ, ਨਾ ਵਿਕਦਾ ਹੈ, ਨਾ ਡਰਦਾ ਹੈ, ਨਾ ਝੁਕਦਾ ਹੈ। ਉਸ ਵਿਚਾਰ ਨਾਲ ਖੜਨ ਵਾਲਿਆਂ ਦੀ ਗਿਣਤੀ ਹੋਣੀ ਆ। ਕੱਲੀਆਂ ਵੋਟਾਂ ਨਹੀਂ ਚਾਰ ਨੂੰ ਗਿਣੀਆਂ ਜਾਣੀਆਂ, ਚਾਰ ਨੂੰ ਉਸ ਵਿਚਾਰ ਨਾਲ ਖੜਨ ਵਾਲੇ ਘੈਂਟ ਬੰਦਿਆਂ ਦਾ ਵੀ ਗਿਣਿਆ ਜਾਣਾ।
ਲੁਧਿਆਣਾ ਸ਼ਹਿਰ ਦੇ ਚੋਣ ਪ੍ਰਚਾਰ ਅੱਜ ਖਤਮ ਹੋਣ ਜਾ ਰਿਹਾ। ਪੂਰੇ ਪੰਜਾਬ ਅੰਦਰ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ। ਰੋਡ ਸ਼ੋਅ ਸਾਰੇ ਉਮੀਦਵਾਰ ਕੱਢ ਰਹੇ ਨੇ। ਅੱਜ ਅਸੀਂ ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਬਰਾੜ ਨਾਲ ਖੜੇ ਨੇ। ਉਹਨਾਂ ਦਾ ਬਹੁਤ ਵੱਡਾ ਇਕੱਠ ਦੱਸਦਾ, ਠਾਠਾ ਮਾਰਦਾ ਵੀ ਅੱਜ ਉਹ ਆਪਣੀ ਜਿੱਤ ਨਿਸ਼ਚਿਤ ਕਰਨ ਵਾਸਤੇ ਲੋਕਾਂ ਨੂੰ ਦੱਸ ਰਹੇ ਨੇ ਵੀ ਮੈਂ ਹੀ ਇੱਕ ਵਾਕਈ ਉਮੀਦਵਾਰਾਂ ਵੱਲੋਂ ਵਧੀਆ ਉਮੀਦਵਾਰ ਹਾਂ। ਗੱਲ ਕਰ ਲੈਂਦੇ ਆ ਕਿਸ ਤਰ੍ਹਾਂ ਆਪਣੀ ਜਿੱਤ ਨੂੰ ਦੇਖਦੇ ਨੇ ਕਰਮਜੀਤ ਸਿੰਘ ਬਰਾੜ ਜੀ। ਬਰਾੜ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਜੀ।
ਕਿੱਦਾਂ ਰਿਹਾ ਤੁਹਾਡਾ ਚੋਣ ਪ੍ਰਚਾਰ ਜੀ? ਅੱਜ ਆਖਰੀ ਦਿਨ ਹੈ।
ਬੜੀ ਪਾਤਸ਼ਾਹ ਦੀ ਰਹਿਮਤ ਰਹੀ ਹੈ ਜੀ। ਪਾਤਸ਼ਾਹ ਅਗਵਾਈ ਕਰ ਰਹੇ ਨੇ ਸਾਡੀ ਸੰਗਤ ਦੀ ਤੇ ਉਹਨਾਂ ਦੀ ਰਹਿਮਤ ਨਾਲ ਤੁਸੀਂ ਦੇਖ ਹੀ ਲਿਆ ਹੈ ਪਿੱਛੋਂ ਜਦੋਂ ਤੋਂ ਤੁਰੇ ਹੋਏ ਹੋ, ਮਗਰੋਂ ਗੱਡੀਆਂ ਤੇ ਤੁਸੀਂ ਆ ਰਹੇ ਸੀ, ਕਾਫੀ ਟਾਈਮ ਬਾਅਦ ਰਲੇ ਹੋ ਤੁਸੀਂ। ਤੇ
ਅੱਜ ਹਜ਼ਾਰਾਂ ਦੀ ਤਾਦਾਦ 'ਚ ਗੱਡੀਆਂ ਆ ਤੇ ਇਹ ਕਿੱਥੋਂ ਤੁਸੀਂ ਚੱਲੇ ਹੋ?
ਜੀ
ਆਪਣੇ ਜਗਰਾਉਂ ਤੋਂ ਚੱਲੇ ਹੋ?
ਅਸੀਂ ਮਾਡਲ ਟਾਊਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਤੇ ਨਤਮਸਤਕ ਹੋ ਕੇ ਬਾਬਾ ਜੀ ਦਾ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਉਸ ਤੋਂ ਬਾਅਦ ਅਸੀਂ ਚਾਲੇ ਪਾਇਆ, ਤਾਂ ਕਿ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਿੰਘ ਨੇ ਤੇ ਸਿੰਘਾਂ ਸ਼ਹੀਦਾਂ ਦੇ ਪਹਿਰੇ ਤੇ ਨਾਰੇ, ਉਹਨਾਂ ਦੇ ਜਕਾਰੇ ਗੂੰਜ ਰਹੇ ਨੇ। ਤੇ ਇਹ ਆਪ ਮੁਹਾਰੇ ਆਏ ਹੋਏ ਨੌਜਵਾਨ ਆ ਜਿਹੜੇ ਇੱਕ ਵਹਿਣ 'ਚ ਵਹਿ ਰਹੇ ਆ, ਕੇਸਰੀ ਨਿਸ਼ਾਨ ਦੇ ਵਹਿਣ 'ਚ। ਜਿਸ ਪਾਸੇ ਨੂੰ ਅਸੀਂ ਪੰਜਾਬ ਦੀ ਜਵਾਨੀ ਨੂੰ ਤੋਰਨਾ ਚਾਹੁੰਦੇ ਸੀ, ਉਸ ਪਾਸੇ ਨੂੰ ਪੰਜਾਬ ਦੀ ਜਵਾਨੀ ਨੇ ਆਪਣਾ ਮੁਹਾਨ ਲੈ ਲਿਆ ਏ। ਇਹ ਪੰਜਾਬ ਦਾ ਭਵਿੱਖ ਆ ਤੁਹਾਡੇ ਸਾਹਮਣੇ।
ਹਾਂਜੀ, ਪੰਜਾਬ ਦੀ ਜਵਾਨੀ ਦੀ ਤੁਸੀਂ ਗੱਲ ਕੀਤੀ, ਮੈਂ ਕਿਹਾ ਪੰਜਾਬ ਦੀ ਜਵਾਨੀ ਤਾਂ ਕਹਿੰਦੇ ਨਸ਼ਿਆਂ 'ਚ ਰੁੜ ਰਹੀ ਆ, ਜਾਂ ਜਿਹੜੇ ਨੌਜਵਾਨਾਂ ਨੂੰ ਨੌਕਰੀ ਮਿਲਦੀ ਉਹ ਬਾਹਰ ਜਾ ਰਹੇ ਨੇ।
ਦੇਖੋ, ਜਿਹੜੇ ਦਸ ਵੀਹ ਪਰਸੈਂਟ ਨੌਜਵਾਨ ਭਟਕ ਕੇ ਉਸ ਰਸਤੇ ਤੇ ਤੁਰੇ ਆ ਨਾ, ਉਹਨਾਂ ਨੂੰ ਵਾਪਸ ਲਿਆਉਣਾ ਹੀ ਸਾਡਾ ਇੱਕ ਟੀਚਾ ਹੈ। ਤੇ ਜਿਹੜੇ ਸਾਡੇ ਭਰਾ ਜਿਹੜੇ ਉਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਰਹੇ ਸੀ, ਪਤਾ ਨਹੀਂ ਸਰਕਾਰ ਨੂੰ ਕਿਉਂ ਨਹੀਂ ਮਨਜ਼ੂਰ ਹੋਇਆ, ਸਰਕਾਰ ਨੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਭੇਜਤਾ। ਇਹੀ ਤਾਂ ਮਕਸਦ ਸੀ ਸਾਡਾ ਕਿ ਕੇਸਰੀ ਨਿਸ਼ਾਨ ਥੱਲੇ ਇਕੱਠੀ ਹੋਵੇ ਜਵਾਨੀ, ਕੇਸਰੀ ਨਿਸ਼ਾਨ ਚੱਕੇ ਤੇ ਨਸ਼ਿਆਂ ਤੋਂ ਦੂਰ ਹੋਵੇ। ਤੇ ਹੁਣ ਤੁਹਾਡੇ ਸਾਹਮਣੇ ਹੀ ਤੁਸੀਂ ਦੇਖਦੇ ਆ ਰਹੇ ਹੋ ਕਿੰਨੇ ਥਾਵਾਂ ਤੇ ਥਾਂ ਥਾਂ ਸੰਗਤ ਖੜੀ ਹੈ, ਇਸੇ ਵਾਸਤੇ ਖੜੀ ਆ ਕਿ ਇਹ ਸਾਡੇ ਭਰਾ ਜਿੱਤਣਗੇ ਤੇ ਪੰਜਾਬ ਚੋਂ ਨਸ਼ਾ ਖਤਮ ਕਰਨਗੇ।
ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਰੇਤ ਮਾਫੀਆ ਆ, ਸ਼ਰਾਬ ਮਾਫੀਆ ਆ, ਹੋਰ ਬੜੇ ਮਾਫੀਆ ਕੰਮ ਕਰ ਰਿਹਾ, ਉਹਨਾਂ ਤੋਂ ਕਿੱਦਾਂ ਤੁਸੀਂ ਨਿਜਾਤ ਦਵਾਓਗੇ ਲੁਧਿਆਣਾ ਔਰ ਪੰਜਾਬ ਤੋਂ?
ਦੇਖੋ, ਚੁਣੇ ਹੋਏ ਦਾ ਮਹੱਤਵ ਜ਼ਰੂਰ ਦੱਸਾਂਗੇ ਲੋਕਾਂ ਨੂੰ, ਚੁਣਿਆ ਹੋਇਆ ਕੀ ਹੁੰਦਾ, ਚੁਣੇ ਹੋਏ ਦੇ ਮਾਇਨੇ ਕੀ ਹੁੰਦੇ ਨੇ। ਇਹ ਤਾਂ ਚੁਣ ਕੇ ਜਾ ਕੇ ਬੈਂਚਾਂ ਤੇ ਬੈਠ ਕੇ ਮੁੜ ਆਉਂਦੇ ਨੇ। ਚੁਣੇ ਹੋਏ ਨੂੰ ਉੱਥੇ ਜਾ ਕੇ ਜਦੋਂ ਅੱਖ 'ਚ ਅੱਖ ਪਾ ਕੇ ਗੱਲ ਕੀਤੀ, ਉੱਥੇ ਭਾਵੇਂ ਮੋਦੀ ਹੋਵੇ, ਭਾਵੇਂ ਰਾਹੁਲ ਗਾਂਧੀ ਹੋਵੇ, ਭਾਵੇਂ ਅਮਿਤ ਸ਼ਾਹ ਹੋਵੇ, ਪਾਤਸ਼ਾਹ ਰਹਿਮਤ ਕਰਨਗੇ, ਆਪਾਂ ਸੰਗਤਾਂ ਦਾ ਸਾਰ ਲੈ ਲਈ।
ਸੰਗਤਾਂ ਆਈਆਂ ਤੁਹਾਨੂੰ ਸਵਾਗਤ ਕਰਨ ਵਾਸਤੇ, ਦੇਖੋ ਕਿੰਨਾ ਉਤਸ਼ਾਹ ਆ ਸੰਗਤਾਂ ਦੇ ਵਿੱਚ, ਸਵਾਗਤ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਨੌਜਵਾਨ ਸਾਥੀ ਆ, ਸਿੰਘ ਸਾਹਿਬਾਨ ਆ। ਪੰਜਾਬ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਦੋ ਸਾਲਾਂ ਦਾ ਉਹਨਾਂ ਦਾ ਕਾਰਗੁਜ਼ਾਰੀ ਹੈ,
ਦੇਖੋ ਜੀ, ਜ਼ੀਰੋ ਕਾਰਜ ਕਾਰਗੁਜ਼ਾਰੀ ਆ। ਜੇ ਕਾਰਗੁਜ਼ਾਰੀ ਹੋਵੇ, ਲੋਕਾਂ ਮੂਹਰੇ ਲੋਕਾਂ ਮੂਹਰੇ ਧਰਨੇ ਤਰਲੇ ਨਾ ਕਰਨੇ ਪੈਣ ਸਰਕਾਰ ਨੂੰ। ਸਰਕਾਰ ਦੀ ਬਹੁਤ ਬੁਰੀ ਹਾਲਤ ਆ। ਅੱਜ ਸਰਕਾਰ ਨੂੰ ਪਿੰਡ ਪਿੰਡ ਸਰਕਾਰ ਦੇ ਮੰਤਰੀਆਂ ਨੂੰ ਲੋਕ ਘੇਰ ਰਹੇ ਆ। ਸੋ ਜੇ ਕੰਮ ਕੀਤਾ ਹੁੰਦਾ ਦੋ ਢਾਈ ਸਾਲਾਂ ਦੇ ਵਿੱਚ ਤਾਂ ਇਹੋ ਜਿਹੀ ਹਾਲਤ ਨਾ ਹੁੰਦੀ। ਜਿਹੜਾ ਬੰਦਾ ਚੁਣਿਆ ਜਾਵੇ ਨਾ, ਮਤਲਬ ਮੈਂ ਹੈਰਾਨ ਹੁੰਨਾ ਕਿ ਕੁਰਸੀ ਤੇ ਬੈਠ ਕੇ ਕੁਰਸੀ ਵਰਗੇ ਹੋ ਜਾਂਦੇ ਆ। ਬੰਦਾ ਉਹ ਆ, ਮਰਦ ਉਹ ਆ, ਸਿਆਸਤਦਾਨ ਉਹ ਆ ਜਿਹੜਾ ਕੁਰਸੀ ਤੇ ਬੈਠ ਕੇ ਕੁਰਸੀ ਦੀਆਂ ਰੋਹ ਰੀਤਾਂ ਬਦਲੇ, ਕੁਰਸੀ ਨਾਲ ਨਾ ਬਦਲੇ। ਉਮੀਦਾਂ ਸੀ ਭਗਵੰਤ ਮਾਨ ਤੋਂ ਪੰਜਾਬੀਆਂ ਨੂੰ, ਮੈਨੂੰ ਵੀ ਸੀ, ਭਾਵੇਂ ਮੇਰਾ ਵਿਰੋਧੀ ਸੀ, ਮੇਰਾ ਦੋਸਤ ਆ ਪੁਰਾਣਾ, ਮੈਨੂੰ ਵੀ ਉਮੀਦ ਸੀ ਕਿ ਚੰਗਾ ਕੰਮ ਕਰੂਗਾ, ਗੱਲਾਂ ਚੰਗੀਆਂ ਕਰਦਾ ਹੁੰਦਾ ਸੀ।
ਕਿਉਂ ਨਹੀਂ ਕੀਤੀਆਂ? ਉਹ ਤਾਂ ਕਹਿੰਦੇ ਕੰਮ ਬੜਾ ਕੀਤਾ, ਲੋਕਾਂ ਨੂੰ ਤਿੰਨ ਸੌ ਯੂਨਿਟ ਫ੍ਰੀ ਦਿੱਤਾ, ਲੋਕੀ ਖੁਸ਼ ਹੈ।
ਕਰਜ਼ਾ ਕਿੰਨਾ ਚੱਕ ਲਿਆ, ਇਸ਼ਤਿਹਾਰ ਕਿੰਨੇ ਲਾਤੇ, ਮਾਸਟਰ ਡਾਕਟਰ ਟੀਚਰ ਕਿੰਨੇ ਕੁੱਟੇ, ਕਿੰਨੇ ਧੁੱਪੇ ਬੈਠੇ ਆ। ਕਿਉਂ ਇੱਕ ਧੀ ਨੂੰ, ਜਿਹਨੂੰ ਤੁਸੀਂ ਕੇਜਰੀਵਾਲ ਨੇ ਆਪਦੀ ਧੀ ਤੇ ਆਪਦੀ ਭੈਣ ਬਣਾਇਆ ਸੀ ਸੀਪੀ ਸ਼ਰਮਾ ਨੂੰ, ਉਹਨੂੰ ਕੀ ਲੋੜ ਪੈ ਗਈ ਸੰਗਰੂਰ ਤੋਂ ਆਜ਼ਾਦ ਚੋਣ ਲੜਨ ਦੀ? ਕੰਮ ਕੀਤੇ ਹੁੰਦੇ ਤਾਂ ਕੰਮ ਬੋਲਦਾ ਨਾ, ਤੁਹਾਨੂੰ ਮਿੰਨਤਾਂ ਤਰਲੇ ਕਰਨ ਦੀ ਕੀ ਲੋੜ ਸੀ? ਆ ਪਰਸੋਂ ਦੇਖਿਆ ਤੁਸੀਂ, ਚਾਰ ਦਿਨ ਪਹਿਲਾਂ ਮੌੜ ਮੰਡੀ ਦੇ ਵਿੱਚ ਵਿੱਚ ਬੈਠ ਕੇ ਭੱਜਿਆ ਗੱਡੀ ਦੇ। ਇਹ ਸਾਡੇ ਰਾਜੇ ਥੋੜੀ ਆ, ਇਹੋ ਜਿਹੇ ਰਾਜੇ ਥੋੜੀ ਹੁੰਦੇ ਸਾਡੇ। ਸਰਦਾਰਾਂ ਦੇ ਘਰੇ ਜੰਮ ਕੇ ਤੁਸੀਂ ਸਰਦਾਰਾਂ ਵਾਲੀ ਗੱਲ ਤਾਂ ਕਰੋ ਯਾਰ।
ਉਹ ਤਾਂ ਕਿੱਕਲੀਆਂ ਪਾ ਰਿਹਾ, ਰੰਗਲਾ ਪੰਜਾਬ ਬਣ ਰਿਹਾ।
ਬਾਦਲ
ਕਿੱਕਲੀਆਂ ਸੁਣੀਆਂ ਤੁਸੀਂ?
ਕਿੱਕਲੀਆਂ ਕਿੱਕਲੀਆਂ ਦਾ ਜ਼ਮਾਨਾ ਨਹੀਂ ਗਿਆ ਹੁਣ, ਕੰਮ ਦਾ ਜ਼ਮਾਨਾ। ਲੋਕ ਬੜੇ ਸਿਆਣੇ ਨੇ, ਕਿਸਾਨਾਂ ਦੇ ਪੁੱਤ ਜਾਗਰੂਕ ਨੇ, ਕਿਸਾਨਾਂ ਦੇ ਪੁੱਤ ਆ ਸੜਕਾਂ ਤੇ ਕਿਸਾਨਾਂ ਦੇ ਪੁੱਤ ਨੇ, ਧੁੱਪੇ ਫਿਰ ਰਹੇ ਆ ਭਰਾ ਦਾ ਸਾਥ ਦੇਣ ਲਈ। ਇਹ ਪਿਆਰ ਆ, ਇਹ ਕਮਾਓ। ਉਹਦੇ ਰੁਤਬੇ ਥੋੜੀ ਕਮਾਉਣੇ ਆ ਯਾਰ, ਉਹਦੇ ਰੁਤਬੇ ਤਾਂ ਲੈ ਕੇ ਪੰਜ ਪੰਜ ਵਾਰੀ ਬਣ ਕੇ ਮੁੱਖ ਮੰਤਰੀ ਵੀ ਚਲੇ ਗਏ, ਯਾਦ ਕੌਣ ਕਰਦਾ ਉਹਨਾਂ ਨੂੰ? ਜੇ ਪੰਜ ਵਾਰੀ ਬਣਿਆ ਮੁੱਖ ਮੰਤਰੀ ਕੰਮ ਕਰਦਾ, ਅੱਜ ਉਹਨੂੰ ਚੰਗੇ ਕੰਮਾਂ ਨਾਲ ਯਾਦ ਕਰਿਆ ਜਾਂਦਾ। ਅੱਜ ਉਹਦਾ ਨੈਗੇਟਿਵ ਪੱਖ ਵੇਖ ਰਹੇ ਆ ਲੋਕ ਕਿ ਉਹਨੇ ਪੰਜਾਬ ਦੇ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਜਿੰਨਾ ਘਾਣ ਪੰਜਾਬ ਦਾ ਤੇ ਸਿੱਖੀ ਦਾ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਸੋ ਜੇ ਤੁਸੀਂ ਇੱਕ ਰੁਤਬਾ ਰੁਤਬਾ ਹਾਸਲ ਕਰ ਲੈਣਾ ਪ੍ਰਾਪਤੀ ਨਹੀਂ ਹੁੰਦੀ ਜੀ, ਪ੍ਰਾਪਤੀ ਹੁੰਦੀ ਹੈ ਜਿਨ੍ਹਾਂ ਨੇ ਉਸ ਰੁਤਬੇ ਤੇ ਪਹੁੰਚਾਇਆ ਹੈ ਉਹਨਾਂ ਲੋਕਾਂ ਲਈ ਕੁਝ ਕਰ ਗੁਜ਼ਰਨਾ, ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਲਈ ਆਪਣੇ ਆਪ ਨੂੰ ਮੂਹਰੇ ਡਾਹ ਕੇ ਜੂਝਣਾ। ਇਹ ਪ੍ਰਾਪਤੀਆਂ ਨਹੀਂ ਹੁੰਦੀਆਂ ਕਿ ਤੁਸੀਂ ਮੁੱਖ ਮੰਤਰੀ ਬਣ ਗਏ ਤਾਂ ਪਤਾ ਨਹੀਂ ਪ੍ਰਾਪਤੀ ਹੋ ਗਈ। ਨਹੀਂ, ਐਮਪੀ ਐਮਐਲਏ ਬਣ ਜਾਣਾ ਪ੍ਰਾਪਤੀ ਨਹੀਂ। ਪ੍ਰਾਪਤੀ ਆ ਜਿਹੜੇ ਲੋਕ ਤੁਹਾਡੀ ਖਾਤਰ ਧੁੱਪਾਂ 'ਚ ਮੱਚਦੇ ਆ, ਜਿਹੜੇ ਪੋਹ ਮਾਘ ਦੀਆਂ ਰਾਤਾਂ ਨੂੰ ਠਰਦੇ ਆ, ਉਹਨਾਂ ਲਈ ਕੁਝ ਕਰਨਾ, ਉਹਨਾਂ ਦਾ ਗੁਰਬਤ 'ਚੋਂ ਕੱਢਣਾ ਉਹਨਾਂ ਨੂੰ।
ਅੱਜ ਕੱਲ ਜਦੋਂ ਜਦੋਂ ਚੋਣਾਂ ਆਉਂਦੀਆਂ ਬੜੇ ਵਧੀਆ ਤਰੀਕੇ ਨਾਲ ਇੱਕ ਵੀਡੀਓ ਜਾਰੀ ਹੁੰਦੀਆਂ, ਆਡੀਓ ਵੀਡੀਓ ਜਾਰੀ ਹੁੰਦੀਆਂ, ਸੁਣੀਆਂ ਤੁਸੀਂ? ਮੰਤਰੀਆਂ ਦੀਆਂ ਕਹਿੰਦੇ ਬੜੀ ਅਸ਼ਲੀਲ ਵੀਡੀਓ ਜਾਰੀ ਹੋ ਰਹੀਆਂ, ਕੀ ਕਿਰਦਾਰ?
ਕੀ ਸੇਧ ਕੀ ਸੇ
ਬਲਕਾਰ ਸਿੰਘ ਦੀਆਂ, ਹੋਰ ਬੜਿਆਂ ਲੋਕਾਂ ਦੀਆਂ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ। ਕਿੱਦਾਂ ਸਮਝਦੇ ਹੋ ਤੁਸੀਂ ਇਹ ਕਿਰਦਾਰ ਕਿੱਦਾਂ ਦੇ ਆਪਣੇ ਮੰਤਰੀਆਂ ਦਾ?
ਦੇਖੋ, ਸੁਣਿਆ ਹੀ ਹੈ, ਮੈਂ ਦੇਖਿਆ ਤਾਂ ਹੈ ਨਹੀਂ, ਪਰ
ਵਾਇਰਲ ਹੋ ਰਹੀਆਂ, ਸਾਰਿਆਂ ਦੇ ਮੋਬਾਈਲ ਤੇ ਵਾਇਰਲ ਹੋ ਰਹੀਆਂ।
ਦੇਖੋ ਦਸਤਾਰਾਂ,
ਇੱਕ ਲੜਕੀ ਤੁਹਾਡੇ ਕੋਲ, ਤੁਸੀਂ ਐਜ਼ ਏ ਮੰਤਰੀ ਦਾ ਅਹੁਦਾ, ਤੁਹਾਡੇ ਕੋਲ ਨੌਕਰੀ ਮੰਗਣ ਆ ਰਹੀ ਹੈ ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਡੀਲ ਕਰੋਗੇ? ਦੇਖ
ਦੇਖੋ ਜੇ ਕੋਈ ਲੋੜਵੰਦ ਤੁਹਾਡੇ ਕੋਲੇ ਆਉਂਦਾ ਹੈ, ਤੁਹਾਨੂੰ ਸੇਵਾ ਦਿੱਤੀ ਆ ਪਾਤਸ਼ਾਹ ਨੇ, ਤੁਹਾਨੂੰ ਇੰਨੀ ਜੋਗਾ ਬਣਾਇਆ ਹੈ ਕਿ ਕਿਸੇ ਦਾ ਭਲਾ ਕਰ ਸਕੋ, ਤੇ ਤੁਸੀਂ ਰੱਬ ਦਾ ਸ਼ੁਕਰ ਕਰੋ ਕਿ ਪਾਤਸ਼ਾਹ ਤੂੰ ਮੇਰੇ ਤੇ ਤਰਸ ਖਾਧਾ, ਮੈਨੂੰ ਇੰਨੀ ਜੋਗਾ ਬਣਾਇਆ ਕਿ ਮੈਂ ਕਿਸੇ ਦੇ ਕੰਮ ਆ ਸਕਾਂ। ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਕਿਸੇ ਦੇ ਨਜਾਇਜ਼ ਮਜਬੂਰੀਆਂ ਦੇ ਫਾਇਦੇ ਚੱਕੋ। ਸੋ ਇਹ ਕਿੰਨਾ ਕੁ ਚਿਰ ਚੱਲੂ ਇਹ ਕੰਮ? ਖਤਮ ਹੋ ਗਈ ਨਾ ਕਹਾਣੀ ਫਿਰ। ਕਿਰਦਾਰ ਬਚਦੇ ਆ। ਤੁਸੀਂ ਮੈਂ ਕਿਰਦਾਰ ਦੀ ਉਦਾਹਰਨ ਦਿੰਦਾ, ਇੱਕ ਇੱਕ ਮਿੰਟ ਲੱਗੂਗਾ ਤੁਹਾਨੂੰ, ਮੈਂ ਕਿਰਦਾਰ ਦੀ ਉਦਾਹਰਨ ਦਿੰਦਾ। ਅਫਗਾਨਿਸਤਾਨ ਵਾਲੇ ਬੜੇ ਤਕੜੇ ਨੇ, ਯੋਧੇ ਨੇ, ਉਹ ਵੀ ਉਹ ਵੀ ਬਹੁਤ ਲੜਾਕੂ ਨੇ। ਅਫਗਾਨੀਆਂ ਨੇ ਇੰਗਲੈਂਡ ਵਾਲੇ ਵੀ ਕੁੱਟ ਕੇ ਭਜਾਏ ਹੋਏ ਆ, ਤੁਹਾਨੂੰ ਪਤਾ ਹੋਣਾ। ਅਫਗਾਨੀਆਂ ਨੇ ਰਸ਼ੀਆ ਦਾ ਬਾਰਡਰ ਨਾਲ ਲੱਗਦਾ ਉਹ ਵੀ ਭਜਾਏ ਆ। ਅਮਰੀਕਾ ਵਾਲੇ ਸਾਲ ਪਹਿਲਾਂ ਤੁਸੀਂ ਦੇਖੇ ਹੋਣੇ ਵੀਡੀਓ, ਜਹਾਜ਼ ਤੇ ਅਸਲਾ ਡਾਲਰ ਛੱਡ ਕੇ ਭੱਜਿਆ ਅਮਰੀਕਾ। ਵੱਡੇ ਵੱਡੇ ਹਥਿਆਰ ਸੀ ਇਹਨਾਂ ਕੋਲੇ, ਹਥਿਆਰਾਂ ਨਾਲ ਅਫਗਾਨੀ ਕਾਬ ਕਾਬੂ ਨਹੀਂ ਆਏ। ਤੇ ਖੈਬਰ ਦਰੇ ਦੇ ਉੱਤੇ ਕੇਸਰੀ ਕਿਹਨੇ ਚੜਾਇਆ ਸੀ? ਬਾਬਾ ਜਰਨੈਲ ਹਰੀ ਸਿੰਘ ਨਲੂਏ ਨੇ। ਕਿਉਂ? ਉੱਥੇ ਹਥਿਆਰ ਨਹੀਂ ਜਿੱਤੇ, ਉੱਥੇ ਕਿਰਦਾਰ ਜਿੱਤਿਆ ਸੀ, ਬਾਬੇ ਦਾ ਕਿਰਦਾਰ ਉੱਚਾ ਸੀ। ਨਹੀਂ ਤਾਂ ਵੱਡੇ ਵੱਡੇ ਹਥਿਆਰਾਂ ਵਾਲੇ ਤਾਂ ਉਹਨਾਂ ਨੇ ਭਜਾ ਤੇ।
ਇੱਕ ਤਰੀਕ ਨੂੰ ਤੁਸੀਂ ਸਿੱਖੀ ਦੀ ਗੱਲ ਕੀਤੀ, ਇੱਕ ਇੱਕ ਜੂਨ ਨੂੰ ਸਾਰੇ ਸਿੱਖ ਸਮਾਜ ਨੂੰ ਪਤਾ ਇੱਕ ਜੂਨ ਇੱਕ ਤਰੀਕ ਨੂੰ ਕੀ ਹੋਇਆ ਸੀ, ਕਿ ਵਾਕਈ ਕਾਂਗਰਸ ਨੂੰ ਕੀ ਸਿੱਖ ਵੋਟ ਪਾਏਗਾ?
ਦੇਖੋ, ਮੈਂ ਤਾਂ ਚਿੱਠੀ ਵੀ ਲਿਖੀ ਆ ਇਲੈਕਸ਼ਨ ਕਮਿਸ਼ਨ ਨੂੰ, ਚਿੱਠੀ ਵੀ ਲਿਖੀ ਆ ਵੀ ਇਹ ਛੇ ਤਰੀਕ ਤੱਕ, ਛੇ ਜੂਨ ਤੱਕ, ਸੱਤ ਜੂਨ ਤੋਂ ਬਾਅਦ ਵੋਟਾਂ ਹੋਣ ਪੰਜਾਬ 'ਚ। ਆਹ ਦੇਖੋ ਤੁਸੀਂ, ਆਪ ਮੁਹਾਰੇ ਪਿਆਰ ਹੈ ਨਾ ਲੋਕਾਂ ਦਾ ਵੀ ਸੱਤ ਜੂਨ ਤੋਂ ਬਾਅਦ ਵੋਟਾਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡੇ ਲਈ ਬੜਾ ਵੈਰਾਗ ਦਾ ਮਹੀਨਾ ਉਹਨਾਂ ਦਿਨਾਂ 'ਚ। ਤੇ ਜਿਹੜੀ ਤੁਸੀਂ ਗੱਲ ਕੀਤੀ ਕਾਂਗਰਸ ਨੂੰ ਲੋਕ ਵੋਟਾਂ, ਉਹ ਤਾਂ ਕਾਂਗਰਸ ਨੇ ਬੰਦਾ ਹੀ ਉਹੋ ਜਿਹਾ ਖੜਾ ਕਰਤਾ ਜਿਹੜਾ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਹੈ। ਹੁਣ ਤੁਸੀਂ ਦੱਸੋ ਵੀ ਆਹ ਦਿਨਾਂ ਦੇ ਵਿੱਚ ਹੁਣ ਲੋਕਾਂ ਨੇ ਫੈਸਲਾ ਕਰਨਾ, ਪੰਜਾਬ ਦੀਆਂ ਮਾਵਾਂ ਨੂੰ ਸੋਚਣਾ ਚਾਹੀਦਾ। ਇੱਕ ਮਾਂ ਆਪਦਾ ਪੁੱਤ ਜੰਮੇ, ਚਾਲੀ ਪੰਤਾਲੀ ਸਾਲ ਤੱਕ ਉਹਨੂੰ ਪਾਲ ਕੇ ਵੱਡਾ ਕਰੇ, ਤੇ ਜਦੋਂ ਪੰਤਾਲੀਆਂ ਸਾਲਾਂ ਦਾ ਹੋ ਗਿਆ ਤਾਂ ਉਹ ਕਹਿ ਦੇਵੇ ਆਪਦੀ ਮਾਂ ਨੂੰ ਕਿ ਤੂੰ ਤਾਂ ਮੇਰੀ ਮਾਂ ਹੀ ਨਹੀਂ, ਮੇਰੀ ਮਾਂ ਤਾਂ ਇੰਦਰਾ ਗਾਂਧੀ ਆ। ਕੀ ਬੀਤੂ ਮਾਵਾਂ ਦੇ ਦਿਲ ਤੇ? ਕੀ ਮਾਵਾਂ ਇਹੋ ਜਿਹੇ ਸੋਚ ਵਾਲੇ ਲੋਕਾਂ ਨਾਲ ਤੁਰਨਗੀਆਂ? ਮਾਵਾਂ ਨੂੰ ਆਪਦੇ ਪੁੱਤਾਂ ਨੂੰ ਵੀ ਵਰਜਣਾ ਚਾਹੀਦਾ ਕਿ ਪੁੱਤ ਇਹੋ ਜਿਹੀ ਸੋਚ ਵਾਲੇ ਲੋਕਾਂ ਮਗਰ ਨਹੀਂ ਤੁਰਨਾ। ਸਾਡੀ ਮਾਂ ਮਾਂ ਜਨਮ ਦੇਣ ਵਾਲੀ ਹੁੰਦੀ ਆ, ਸਾਡੀ ਮਾਂ ਮਾਤਾ ਧਰਤ ਮਹੱਤ, ਸਾਡੀ ਮਾਂ ਹੈ ਮਾਤਾ ਸਾਹਿਬ ਕੌਰ, ਸਾਡੀ ਮਾਂ ਹੈ ਮਾਤਾ ਗੁਜਰ ਕੌਰ। ਤੁਹਾਡੀ ਮਾਂ ਭਾਈ ਇੰਦਰਾ ਗਾਂਧੀ ਹੋਊਗੀ, ਤੁਸੀਂ ਕਾਤਲ ਨੂੰ ਮਾਂ ਬਣਾਈ ਰੱਖੋ। ਔਰ ਕਈ ਲੋਕ ਕਹਿਣਗੇ ਕਮਲਜੀਤ ਅੱਜ ਕਹਿੰਦਾ, ਕਮਲਜੀਤ ਕਾਂਗਰਸ 'ਚ ਰਹਿੰਦਿਆਂ ਵੀ ਕਹਿੰਦਾ ਸੀ ਜਦੋਂ ਤੱਕ ਸਾਹਾਂ 'ਚ ਸਾਹ ਹੈ ਇੰਦਰਾ ਗਾਂਧੀ ਮੁਰਦਾਬਾਦ ਹੀ ਰਹੂਗੀ।
ਚਲੋ, ਤੁਸੀਂ ਆਪਣਾ ਮੁਕਾਬਲਾ, ਲਾਸਟ ਸਵਾਲ, ਕਿਹਨੂੰ ਕਿਹਦੇ ਨਾਲ ਦੇਖਦੇ ਹੋ? ਅਕਾਲੀ ਦਲ ਵੀ ਇਹ ਮੈਦਾਨ ਚੋਂ ਕਹਿੰਦੇ ਇੱਕੋ ਇੱਕ ਖੇਤਰੀ ਪਾਰਟੀ ਹੈ, ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਸੱਤਾ 'ਚ ਹੈ ਤੇ ਭਾਰਤੀ ਜਨਤਾ ਪਾਰਟੀ ਕੇਂਦਰ 'ਚ ਸੱਤਾ 'ਚ ਹੈ, ਕਿਹਨਾਂ ਮੁਕਾਬਲਾ ਦੇਖਦੇ ਹੋ?
ਜਿਹੜੇ ਖੇਤਰੀ ਪਾਰਟੀ ਵਾਲੇ ਆ, ਉਹ ਖੇਤਰੀ ਪਾਰਟੀ ਵਾਲਿਆਂ ਨੇ ਖੇਤਰ ਦਾ ਸਵਾਰਿਆ ਤਾਂ ਕੁਛ ਨਹੀਂ ਨਾ, ਤੇ ਮੁਕਾਬਲੇ ਦੀ ਗੱਲ ਨਹੀਂ ਹੈਗੀ। ਅਸੀਂ ਮੁਕਾਬਲਾ ਕਰਨ ਲਈ ਨਹੀਂ ਆਏ ਹੋਏ, ਅਸੀਂ ਇੱਕ ਸੋਚ, ਇੱਕ ਵਿਚਾਰ ਨਾਲ ਖੜਨ ਵਾਲਿਆਂ ਦੀ ਗਿਣਤੀ ਕਰਾਉਣ ਆਏ ਆ। ਇਹਨਾਂ ਨੂੰ ਕਹਿਣ ਆਏ ਆ ਸੰਗਤਾਂ ਨੂੰ ਕਿ ਭੀੜ ਦਾ ਹਿੱਸਾ ਨਹੀਂ ਬਣਨਾ, ਵਿਚਾਰ ਦਾ ਹਿੱਸਾ ਬਣਨਾ ਹੈ, ਸੋਚ ਦਾ ਹਿੱਸਾ ਬਣਨਾ ਹੈ। ਉਸ ਵਿਚਾਰ ਦਾ ਹਿੱਸਾ ਜਿਹੜਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ ਹੈ। ਉਮਰਾਂ ਬੇਸ਼ੱਕ ਛੋਟੀਆਂ ਸੀ, ਸੱਤ ਤੇ ਨੌਂ ਸਾਲ ਦੀਆਂ, ਪਰ ਵਿਚਾਰ ਬਹੁਤ ਵੱਡਾ ਸੀ ਬਾਬਿਆਂ ਦਾ। ਉਸ ਵਿਚਾਰ ਨੂੰ ਲੈ ਕੇ ਤੁਰੇ ਆ, ਜਿਹੜਾ ਵਿਚਾਰ ਨਾ ਦਬਦਾ ਹੈ, ਨਾ ਵਿਕਦਾ ਹੈ, ਨਾ ਡਰਦਾ ਹੈ, ਨਾ ਝੁਕਦਾ ਹੈ। ਉਸ ਵਿਚਾਰ ਨਾਲ ਖੜਨ ਵਾਲਿਆਂ ਦੀ ਗਿਣਤੀ ਹੋਣੀ ਆ। ਕੱਲੀਆਂ ਵੋਟਾਂ ਨਹੀਂ ਚਾਰ ਨੂੰ ਗਿਣੀਆਂ ਜਾਣੀਆਂ, ਚਾਰ ਨੂੰ ਉਸ ਵਿਚਾਰ ਨਾਲ ਖੜਨ ਵਾਲੇ ਘੈਂਟ ਬੰਦਿਆਂ ਦਾ ਵੀ ਗਿਣਿਆ ਜਾਣਾ।
ਚਲੋ ਮਿਹਰਬਾਨੀ। ਇਹ ਸਨ ਕਰਮਜੀਤ ਸਿੰਘ ਬਰਾੜ, ਜਿਹੜੇ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਨੇ ਔਰ ਉਹ ਮਾਈਕ ਦਾ ਕਹਿੰਦੇ ਸਾਡਾ ਚੋਣ ਨਿਸ਼ਾਨ ਹੈ ਤੇ ਵਿਚਾਰ ਦੀ ਲੜਾਈ ਹੈ। ਮੁਕਾਬਲਾ ਚਾਹੇ ਚਾਰ ਪਾਰਟੀਆਂ ਦੇ ਵਿੱਚ ਹੈ, ਨਾਲ ਆਜ਼ਾਦ ਉਮੀਦਵਾਰ, ਇਹਨਾਂ ਦਾ ਵੀ ਬਹੁਤ ਅਹਿਮ ਰੋਲ ਹੋਏਗਾ ਜਿੱਤਣ ਦੇ ਵਿੱਚ ਜਾਂ ਫਿਰ ਕਿਸੇ ਕੈਂਡੀਡੇਟ ਨੂੰ ਹਰਾਉਣ ਦੇ ਵਿੱਚ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.